ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਜੀ ਪਾਕਿਸਤਾਨੀ ਲੁੱਕ ਵਿੱਚ ਸੂਟ ਰੈਡੀ ਕੀਤਾ ਗਾ, ਤੁਸੀਂ ਦੇਖ ਸਕਦੇ ਹੋਗੇ ਤੇ ਪਲੀਜ਼ ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਦਾ ਲੱਗਿਆ ਸੂਟ। ਅੱਜ ਆਪਾਂ ਤੁਹਾਨੂੰ ਇਸ ਸੂਟ ਦੀ ਸਟਿਚਿੰਗ ਦਿਖਾਵਾਂਗੇ ਵੀ ਕਿੱਦਾਂ ਸਟਿਚਿੰਗ ਕੀਤੀ ਹੈਗੀ। ਸਭ ਤੋਂ ਪਹਿਲਾਂ ਜੀ ਆਪਾਂ ਲੈਸ ਲਗਾਉਣ ਖਾਤਰ ਮਾਰਕ ਕਰ ਲੈਣਾ। ਇਸ ਤਰ੍ਹਾਂ ਆਪਾਂ ਕੱਪੜੇ ਦਾ ਸੈਂਟਰ ਕਰਕੇ ਕਮੀਜ਼ ਦਾ ਇਸ ਤਰ੍ਹਾਂ ਜੀ ਮਾਰਕ ਕਰ ਲੈਣਾਗਾ। ਸਕੇਲ ਦੀ ਹੈਲਪ ਦੇ ਨਾਲ ਲਾਈਨ ਲਗਾ ਲੈਣੀ ਹੈਗੀ ਤੇ ਆਲੇ ਦੁਆਲੇ ਨੂੰ ਆਪਾਂ 5-5 ਇੰਚ ਸੈਂਟਰ ਤੋਂ ਬਾਅਦ, ਸੈਂਟਰ ਕਰਨ ਤੋਂ ਬਾਅਦ 5-5 ਇੰਚ ਆਪਾਂ ਆਲੇ ਦੁਆਲੇ ਕੀਤਾ। ਇਸ ਤਰੀਕੇ 'ਚ ਆਪਾਂ ਮਾਰਕਿੰਗ ਕੀਤੀ ਹੈ ਵੀ ਆਪਣੀਆਂ ਪਲੇਟਸ ਜਾਣੀ ਪਲੋਈਆਂ ਵੀ ਵਿੱਚ ਨਾ ਆਉਣ ਤੇ ਨਾ ਹੀ ਲੈਸ ਮੋਢੇ ਦੀ ਸਿਲਾਈ ਦੇ ਵਿੱਚ ਆਵੇ। ਫਿਰ ਜਦੋਂ ਲੈਸ ਮੋਢੇ ਵਾਲੀ ਸਿਲਾਈ 'ਚ ਆ ਜਾਂਦੀ ਹੈ ਜਾਂ ਪਲੇਟਸ 'ਚ ਆ ਜਾਂਦੀ ਹੈ ਤਾਂ ਉਹ ਆਊਟ 'ਚ ਹੀ ਲੱਗਦੀ ਹੈਗੀ। ਆਪਾਂ ਇਸ ਤਰੀਕੇ 'ਚ ਹੀ ਮਾਰਕਿੰਗ ਕਰਨੀ ਹੈਗੀ ਵੀ ਲੈਸ ਪਲੇਟਸ 'ਚ ਵੀ ਨਾ ਆਵੇ ਤੇ ਮੋਢੇ ਵਾਲੀ ਸਿਲਾਈ 'ਚ ਵੀ ਨਾ ਆਵੇ। ਲਾਈਟ ਨਾ ਹੋਣ ਕਰਕੇ ਆਪਾਂ ਚੌਕ ਨਾ ਕੀਤੀ ਹੈਗੀ, ਨਹੀਂ ਸਭ ਤੋਂ ਬੈਸਟ ਤਰੀਕਾ ਜੀ ਤੁਸੀਂ ਕੱਪੜੇ ਤੇ ਨਿਸ਼ਾਨੀ ਲਾ ਕੇ ਉਸ ਨੂੰ ਫੋਲਡ ਕਰਕੇ ਪ੍ਰੈਸ ਦੇ ਨਾਲ ਕਰੀਜ਼ ਬਣਾ ਲਓ, ਫਿਰ ਲੈਸ ਲਗਾਓ। ਇਸ ਤਰ੍ਹਾਂ ਜੀ ਹੁਣ ਆਪਾਂ ਹੌਲੀ ਹੌਲੀ ਲੈਸ ਲਗਾ ਲੈਣੀ ਹੈਗੀ। ਕੱਪੜਾ ਜੀ ਬਹੁਤ ਜ਼ਿਆਦਾ ਸਿੰਥੈਟਿਕ ਸੀਗਾ, ਇਸ ਕਰਕੇ ਆਪਾਂ ਲਾਈਨਿੰਗ ਅਟੈਚ ਕਰਨ ਤੋਂ ਬਾਅਦ ਲੈਸ ਲਗਾਈ ਹੈਗੀ, ਕਿਉਂਕਿ ਜੇ ਆਪਾਂ ਜ਼ਿਆਦਾ ਸਿੰਥੈਟਿਕ ਕੱਪੜਾ ਹੋਵੇ ਨਾ, ਉਹਦੇ ਉੱਤੇ ਡਾਇਰੈਕਟ ਲੈਸ ਲਗਾ ਲਈਏ ਤਾਂ ਉਹਦੇ ਨਾਲ ਨਾ ਕੱਪੜੇ 'ਚ ਵਲ ਪੈ ਜਾਂਦੇ ਨੇ। ਮੈਂ ਇਸ ਤਰ੍ਹਾਂ ਪਹਿਲਾਂ ਵੀ ਇੱਕ ਰੈਡੀ ਕਰਕੇ ਦੇਖਿਆ ਸੀ, ਇਸ ਦਾ ਰਿਜ਼ਲਟ ਬਹੁਤ ਵਧੀਆ ਰਹਿੰਦਾ। ਜੇ ਆਪਾਂ ਲੈਸ ਨੂੰ ਚੰਗੀ ਤਰ੍ਹਾਂ ਧੋ ਕੇ ਯੂਜ਼ ਕਰੋ ਫਿਰ ਲੈਸ ਸੁੰਗੜਦੀ ਨਹੀਂ ਹੈਗੀ ਤੇ ਨੀਚੇੋਂ ਚੰਗੀ ਤਰ੍ਹਾਂ ਵਲ ਕੱਢ ਕੇ ਲੈਸ ਲਗਾਵੋ। ਪਹਿਲਾਂ ਮੈਂ ਟ੍ਰਿਕ ਅਪਣਾ ਕੇ ਦੇਖੀ ਹੈਗੀ ਵੀ ਜੇ ਲੈਸ ਤੇ ਮਤਲਬ ਕਿ ਕਮੀਜ਼ ਨੂੰ ਲਾਈਨਿੰਗ ਦੇ ਨਾਲ ਅਟੈਚ ਕਰਕੇ ਫਿਰ ਲੈਸ ਲਗਾਈਏ ਤਾਂ ਕਮੀਜ਼ ਦੇ ਕੱਪੜੇ 'ਚ ਵਲ ਨਹੀਂ ਪੈਂਦੇ। ਕਈ ਵਾਰ ਨਾ ਲੈਸ ਲਗਾਉਣ ਤੋਂ ਬਾਅਦ ਕਮੀਜ਼ ਨੂੰ ਧੋਣ ਤੋਂ ਬਾਅਦ ਨਾ ਉਹ ਵਲ ਪੈ ਜਾਂਦੇ ਨੇ, ਉਹ ਪ੍ਰੈਸ ਦੀ ਹੈਲਪ ਨਾਲ ਵੀ ਨਹੀਂ ਨਿਕਲਦੇ ਹੁੰਦੇ, ਸਾਰੀ ਸੂਟ ਦੀ ਲੁੱਕ ਖਰਾਬ ਹੋ ਜਾਂਦੀ ਹੈਗੀ। ਹੁਣ ਆਪਾਂ ਇਸ ਤਰ੍ਹਾਂ ਜੀ ਨੈਕ ਰੈਡੀ ਕਰਨਾ, ਚੌਰਸ ਨੈਕ ਮਤਲਬ ਕਿ ਰੈਡੀ ਕਰਨਾ ਗਾ। ਆਪਾਂ ਹੌਲੀ ਹੌਲੀ ਇਸ ਤਰ੍ਹਾਂ ਸਿਲਾਈ ਲਗਾ ਲੈਣੀ ਹੈ।
ਸਿਲਾਈ ਲਗਾਉਣ ਤੋਂ ਬਾਅਦ ਆਪਾਂ ਐਕਸਟਰਾ ਕੱਪੜੇ ਦੀ ਕਰ ਦਾਂਗੇ ਜੀ ਕਟਿੰਗ। ਇਸ ਤਰ੍ਹਾਂ ਜੀ ਆਪਾਂ ਐਕਸਟਰਾ ਕੱਪੜੇ ਦੀ ਕਟਿੰਗ ਕਰ ਦੇਣੀ ਆ। ਕਟਿੰਗ ਕਰਨ ਤੋਂ ਬਾਅਦ ਆਪਾਂ ਛੋਟੇ ਛੋਟੇ ਕੱਟ ਲਗਾ ਲੈਣੇ ਆ ਤਾਂ ਕਿ ਜਦੋਂ ਆਪਾਂ ਗਲੇ ਨੂੰ ਸਿੱਧਾ ਕਰੀਏ ਤਾਂ ਇਹਦੇ ਵਿੱਚ ਵਲ ਵਗੈਰਾ ਨਾ ਪੈਣ। ਪ੍ਰੈਸ ਜ਼ਰੂਰ ਕਰ ਲੈਣੀ ਆ ਜੀ। ਆਪਾਂ ਜੀ ਅੱਜ ਪ੍ਰੈਸ ਤੋਂ ਬਗੈਰ ਹੀ ਉਹ ਕੀਤਾ ਕਿਉਂਕਿ ਲਾਈਟ ਹੈ ਨਹੀਂ ਸੀਗੀ, ਪਰ ਆਪਾਂ ਮਤਲਬ ਕਿ ਨੈਕ 'ਤੇ ਪ੍ਰੈਸ ਜ਼ਰੂਰ ਕਰਨੀ ਹੈਗੀ। ਇਸ ਤਰ੍ਹਾਂ ਜੀ ਆਪਾਂ ਇਹਦੇ ਉੱਪਰ ਲੈਸ ਲਗਾਉਣੀ ਆ। ਜਿੱਥੋਂ ਮੋੜਨੀ ਆ ਆਪਾਂ ਇਸ ਤਰ੍ਹਾਂ ਫੋਲਡ ਕਰ ਲੈਣਾ ਗਾ। ਤਿਰਛੀ ਸ਼ੇਪ 'ਚ ਆਪਾਂ ਇੱਥੋਂ ਮੋੜਾਂਗੇ ਤਾਂ ਕਿ ਚੌਰਸ ਸ਼ੇਪ 'ਚ ਹੀ ਜਿਹੜੀ ਲੈਸ ਆ ਗਈ ਉਹੀ ਮਤਲਬ ਕਿ ਸ਼ੇਪ 'ਚ ਲੱਗ ਜਾਵੇ, ਜਿੱਦਾਂ ਆਪਣਾ ਗਲਾ ਬਣਿਆ ਗਾ। ਲੈਸ ਆਪਾਂ ਜਿਹੜੀ ਨੈਕ 'ਤੇ ਮਤਲਬ ਸੈਂਟਰ ਵਾਲੀ ਲੈਸ ਲਗਾਈਏ, ਸਿਰੇ ਤੋਂ ਨਹੀਂ ਲਗਾਉਣੀ। ਉਹਦੇ ਨਾਲ ਕੀ ਹੁੰਦਾ, ਜਿਹੜੀ ਲੈਸ ਆ ਉਹ ਵੇਸਟ ਹੋ ਜਾਂਦੀ ਹੈ ਕਿ ਜਿੱਥੋਂ ਆਪਾਂ ਨੈਕ ਰੈਡੀ ਕਰਨਾ ਉਨੇ ਇੰਚ ਛੱਡ ਕੇ ਫਿਰ ਆਪਾਂ ਸੈਂਟਰ ਵਾਲੀ ਲੈਸ ਦੀ ਲਾਈਨ ਕੱਢਣੀ ਹੈਗੀ ਕਮੀਜ਼ 'ਤੇ। ਜ਼ਿਆਦਾ ਕਾਹਲੀ ਨਹੀਂ ਕਰਨੀ ਜੀ, ਹੌਲੀ ਹੌਲੀ ਲੈਸ ਲਗਾ ਲੈਣੀ ਹੈਗੀ ਆਪਾਂ। ਐਕਸਟਰਾ ਲੈਸ ਦੀ ਕਰਤੀ ਆਪਾਂ ਕਟਿੰਗ। ਇੱਕ ਸਿਲਾਈ ਲੈਸ 'ਤੇ ਜੀ ਹੋਰ ਲੱਗੂਗੀ। ਜਿਹੜੇ ਐਕਸਟਰਾ ਧਾਗੇ ਹੁੰਦੇ ਨੇ ਉਸ ਦੀ ਨਾਲ ਹੁੰਦੀ ਕਟਿੰਗ ਕਰ ਦੇਣੀ ਚਾਹੀਦੀ ਹੈ ਜੀ। ਇੱਕ ਸਿਲਾਈ ਹੋਰ ਲਗਾ ਲੈਣੀ ਹੈਗੀ ਆਪਾਂ। ਲੈਸ ਦੇ ਦੋਵੇਂ ਪਾਸੇ ਸਿਲਾਈ ਲਗਾਉਣੀ ਆ। ਜੇ ਬਰੀਕ ਲੈਸ ਹੁੰਦੀ ਹੈ ਫਿਰ ਤਾਂ ਉਸ 'ਤੇ ਮਤਲਬ ਸੈਂਟਰ 'ਚ ਸਿਲਾਈ ਲੱਗ ਕੇ ਸਰ ਜਾਂਦਾ ਗਾ। ਲੈਸ ਥੋੜ੍ਹੀ ਜਿਹੀ ਚੌੜੀ ਇਸ ਕਰਕੇ ਆਪਾਂ ਦੋਵੇਂ ਪਾਸੇ ਸਿਲਾਈ ਲਗਾਈ ਹੈ। ਲੈਸ ਤੁਸੀਂ ਆਪਦੇ ਪਸੰਦ ਦੇ ਨਾਲ ਕੋਈ ਵੀ ਚੂਜ਼ ਕਰਕੇ ਕਮੀਜ਼ ਦੇ ਉੱਪਰ ਲਗਾ ਸਕਦੇ ਹੋਗੇ। ਆਪਣਾ ਨੈਕ ਰੈਡੀ ਹੋ ਗਿਆ। ਐਕਸਟਰਾ ਜਿਹੜੀ ਲੈਸ ਸੀ ਉਸ ਦੀ ਕਰਤੀ ਆਪਾਂ ਕਟਿੰਗ। ਹੁਣ ਆਪਾਂ ਜੀ ਬਾਹਾਂ ਰੈਡੀ ਕਰਾਂਗੇ, ਬਾਹਾਂ 'ਤੇ ਲੈਸ ਲਗਾਵਾਂਗੇ। ਬਾਹਾਂ 'ਤੇ ਵੀ ਆਪਾਂ ਉਨੇ ਉਨੇ ਹਿੱਸੇ 'ਚ ਹੀ ਲੈਸ ਲਗਾਉਣੀ ਹੈ ਜਿੰਨੀ ਆਪਾਂ ਬਾਹਾਂ ਦੀ ਮੂਹਰੀ ਰੱਖਣੀ ਹੈਗੀ। ਸਾਰੇ ਕੱਪੜੇ 'ਤੇ ਲੈਸ ਨਹੀਂ ਲਗਾਉਣੀ, ਜਿਹੜਾ ਐਕਸਟਰਾ ਮਾਰਜਨ ਵਾਸਤੇ ਕੱਪੜਾ ਰੱਖਿਆ ਹੁੰਦਾ ਉਹਦੇ ਉੱਤੇ ਲੈਸ ਨਹੀਂ ਲਗਾਉਣੀ। ਲੈਸ ਆਪਾਂ ਉਨੇ ਹਿੱਸੇ 'ਚ ਹੀ ਲਗਾਵਾਂਗੇ ਜਿੰਨੇ ਹਿੱਸਾ ਆਪਣਾ ਮਤਲਬ ਕਿ ਬਾਂਹ ਦੀ ਆਪਣੀ ਦੀ ਮੂਹਰੀ ਹੁੰਦੀ ਹੈਗੀ।
ਇਸ ਤਰ੍ਹਾਂ ਜੀ ਆਪਾਂ ਆਪਣੀ ਬਾਂਹ 'ਤੇ ਵੀ ਲੈਸ ਲਗਾ ਲੈਣੀ ਹੈਗੀ। ਇਹਦੇ ਉੱਤੇ ਜੀ ਆਪਾਂ ਡਬਲ ਸਿਲਾਈ ਲਗਾਵਾਂਗੇ। ਜਿੰਨੀ ਜਿੰਨੀ ਲੈਸ ਸੀ ਜੀ, ਉਨੀ ਹੀ ਆਪਾਂ ਨੀਚੇ ਨੂੰ ਬਾਂਹ ਫੋਲਡ ਕੀਤੀ ਹੈਗੀ। ਇਹਦੇ ਉੱਪਰ ਲੈਸ ਲੱਗਣ ਕਰਕੇ ਆਪਾਂ ਨੂੰ ਤਰਪਾਈ ਕਰਨ ਦੀ ਜ਼ਰੂਰਤ ਨਹੀਂ ਪੈਣੀ ਬਾਂਹ 'ਤੇ। ਜੇ ਤੁਸੀਂ ਜ਼ਿਆਦਾ ਫੋਲਡ ਕਰੋਗੇ ਤਾਂ ਉਸ ਦੇ ਉੱਪਰ ਤੁਹਾਨੂੰ ਤਰਪਾਈ ਕਰਨੀ ਪਊਗੀ। ਜਿੰਨੀ ਜਿੰਨੀ ਲੈਸ ਆਪਾਂ ਓਨੇ ਓਨੇ ਹੀ ਕੱਪੜਾ ਫੋਲਡ ਕੀਤਾ ਹੈਗਾ। ਇਸ ਤਰ੍ਹਾਂ ਆਪਾਂ ਜੀ ਦੋਵੇਂ ਬਾਹਾਂ ਰੈਡੀ ਕਰ ਲੈਣੀਆਂ ਨੇ। ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਬਾਂਹ 'ਤੇ ਸਿਲਾਈ ਕਿੱਦਾਂ ਲਗਾਉਣੀ ਹੈਗੀ ਅਤੇ ਮਤਲਬ ਕਿ ਬਾਂਹ ਨੂੰ ਕਿੱਦਾਂ ਜੜਨਾ ਗਾ, ਵੀ ਕਿਹੜੇ ਤਰੀਕੇ 'ਚ ਆਪਾਂ ਬਾਂਹ ਦਾ ਨਾਪ ਲੈਣਾ, ਜਾਂ ਜਦੋਂ ਆਪਾਂ ਮੋਢੇ ਨੂੰ ਜੜਦੇ ਹਾਂ, ਬਾਂਹ ਨੂੰ ਜੜਦੇ ਹਾਂ ਤਾਂ ਕੋਈ ਕੱਪੜਾ ਵਧੇ ਘਟੇ ਨਾ, ਕੋਈ ਵੀ ਵਲ ਨਾ ਪੈਣ। ਪਹਿਲਾਂ ਜਦੋਂ ਆਪਾਂ ਸਟਿਚਿੰਗ ਕੀਤੀ ਸੀ, ਸਟਿਚਿੰਗ ਵਾਲੀ ਵੀਡੀਓ 'ਚ ਦਿਖਾਇਆ ਸੀ, ਉਦੋਂ ਵੀ ਤੁਹਾਨੂੰ ਆਪਾਂ ਨਾਪ ਕੇ ਦੱਸਿਆ ਸੀ ਵੀ ਇਸ ਤਰ੍ਹਾਂ ਅਸੀਂ ਬਾਂਹ ਦੀ ਕਟਿੰਗ ਕਰਨੀ ਆ। ਮੋਢੇ ਨੂੰ ਨਾਪ ਕੇ ਉਨੇ ਹੀ ਬਾਂਹ ਦਾ ਮੋਢਾ ਰੱਖਣਾ, ਉਨੇ ਹੀ ਕਮੀਜ਼ ਵਾਲਾ ਮੋਢਾ ਰੱਖਣਾ। ਇਸ ਤਰ੍ਹਾਂ ਜੀ ਆਪਾਂ ਬਿਲਕੁਲ ਵੀ ਕੋਈ ਕੱਪੜਾ ਖਿੱਚਣਾ ਨਹੀਂ ਹੈਗਾ, ਬਿਨਾਂ ਖਿੱਚੇ ਆਪਾਂ ਨਿਸ਼ਾਨੀ ਲਾ ਲੈਣੀ ਹੈਗੀ। ਹੁਣ ਆਪਣਾ ਨੀਚੇ ਉੱਪਰ ਵੀ ਮਤਲਬ ਮੋਢੇ 'ਤੇ ਵੀ ਲਾਇਆ ਹੋਇਆ ਨਿਸ਼ਾਨ ਤੇ ਨੀਚੇ ਬਾਂਹ ਵਾਲੀ ਮੂਹਰੀ 'ਤੇ ਵੀ ਲਾਇਆ ਹੋਇਆ। ਆਪਾਂ ਸਕੇਲ ਜਾਂ ਇੰਚੀ ਟੇਪ ਦੀ ਹੈਲਪ ਦੇ ਨਾਲ ਹੀ ਇਹ ਵਾਲੀ ਮਤਲਬ ਕਿ ਨਿਸ਼ਾਨੀ ਲਾਉਣੀ ਹੈਗੀ। ਹੁਣ ਆਪਾਂ ਇੱਥੇ ਸਿਲਾਈ ਲਗਾ ਲੈਣੀ ਹੈਗੀ। ਬਾਂਹ ਦੀ ਮੂਹਰੀ ਕੋਲੋਂ ਸਿਲਾਈ ਜ਼ਰੂਰ ਆਪਾਂ ਨੂੰ ਡਬਲ ਕਰ ਲੈਣੀ ਚਾਹੀਦੀ ਹੈਗੀ। ਇਸ ਤਰ੍ਹਾਂ ਜੀ ਆਪਾਂ ਸਿਲਾਈ ਲਗਾ ਲੈਣੀ ਹੈਗੀ। ਜਿੱਥੇ ਜਾ ਕੇ ਸਿਲਾਈ ਆਪਣੀ ਖਤਮ ਹੋਊਗੀ, ਓਨੇ ਕੁ ਹਿੱਸੇ 'ਚ ਵੀ ਆਪਾਂ ਸਿਲਾਈ ਡਬਲ ਕਰਾਂਗੇ। ਇੰਨੀ ਕੁ ਸਿਲਾਈ ਲਾ ਕੇ ਆਪਾਂ ਇਹਨੂੰ ਦੁਬਾਰਾ ਫੇਰ ਮੋੜ ਲਿਆਵਾਂਗੇ। ਇਸ ਤਰ੍ਹਾਂ ਸਿਲਾਈ ਆਪਣੀ ਡਬਲ ਹੋ ਜੂਗੀ, ਕੋਈ ਉਧੜਨ ਦੀ ਪ੍ਰੋਬਲਮ ਨਹੀਂ ਆਊਗੀ। ਐਕਸਟਰਾ ਧਾਗੇ ਦੀ ਕਰ ਦੇਣੀ ਹੈ ਜੀ ਆਪਾਂ ਕਟਿੰਗ। ਜਿਹੜਾ ਐਕਸਟਰਾ ਮਾਰਜਨ ਵਾਸਤੇ ਆਪਣਾ ਕੱਪੜਾ ਛੱਡਿਆ ਸੀ, ਆਪਾਂ ਉਸ ਦੀ ਵੀ ਕਟਿੰਗ ਕਰ ਲਈ। ਕਮੀਜ਼ ਦੇ ਅੰਦਰ ਜ਼ਿਆਦਾ ਕੱਪੜਾ ਵੀ ਨਹੀਂ ਛੱਡਣਾ ਚਾਹੀਦਾ, ਥੋੜ੍ਹਾ ਵੀ ਨਹੀਂ ਛੱਡਣਾ ਚਾਹੀਦਾ, ਜ਼ਿਆਦਾ ਵੀ ਨਹੀਂ ਛੱਡਣਾ ਚਾਹੀਦਾ। ਹੁਣ ਆਪਾਂ ਬਾਂਹ ਨੂੰ ਕਰ ਲੈਣਾ ਸਿੱਧਾ। ਕਮੀਜ਼ 'ਤੇ ਵੀ ਆਪਣੀ ਕਾਟ ਪਾਈ ਹੋਈ ਹੈ, ਆਪਣੀ ਬਾਂਹ 'ਤੇ ਵੀ ਕਾਟ ਪਾਈ ਹੋਈ ਹੈਗੀ। ਕਾਟ ਆਪਾਂ ਮਤਲਬ ਹੁਣ ਸਿਲਾਈ ਟਾਈਮ ਹੀ ਪਾਈ ਸੀਗੀ। ਆਹ ਦੇਖੋ, ਆਹ ਕਾਟ ਪਾਈ ਹੋਈ ਆ। ਆਪਾਂ ਜਿਹੜੀ ਮੋਢੇ 'ਤੇ ਪੱਟੀ ਲੱਗਦੀ ਹੁੰਦੀ ਆ ਟਿੱਚ ਬਟਨ ਵਾਲੀ, ਉਹ ਆਪਾਂ ਰੈਡੀ ਕੀਤੀ ਹੋਈ ਆ। 1 ਇੰਚ ਚੌੜੀ ਹੈਗੀ ਤੇ 3 ਇੰਚ ਇਹਦੀ ਮਤਲਬ ਕਿ ਲੰਬਾਈ ਹੈਗੀ। 3 ਇੰਚ ਲੰਬੀ ਆ ਤੇ 1 ਇੰਚ ਚੌੜੀ ਹੈ ਇਹ। ਹੁਣ ਬਾਂਹ ਨੂੰ ਸਿੱਧਾ ਰੱਖਣਾ ਤੇ ਕਮੀਜ਼ ਨੂੰ ਉਲਟਾ ਰੱਖਣਾ। ਇਸ ਤਰ੍ਹਾਂ ਜੀ ਬਾਂਹ ਨੂੰ ਆਪਾਂ ਮਤਲਬ ਇੱਦਾਂ ਵਿੱਚ ਪਾ ਕੇ ਜਿਹੜੀ ਆਹ ਵਾਲੀ ਸਿਲਾਈ ਆ ਤੇ ਇੱਧਰ ਬਾਂਹ ਦੀ ਆਹ ਵਾਲੀ ਸਿਲਾਈ, ਇਹਨਾਂ ਦੋਵਾਂ ਨੂੰ ਆਪਾਂ ਆਪਸ ਵਿੱਚ ਮਿਲਾ ਲੈਣਾ, ਬਿਲਕੁਲ ਵੀ ਫਰਕ ਨਹੀਂ ਹੋਣਾ ਚਾਹੀਦਾ। ਇਸ ਤਰ੍ਹਾਂ ਜੀ ਮਿਲਾ ਕੇ ਇੱਕ ਦੋ ਵਾਰੀ ਦੇਖ ਵੀ ਲਓ ਵੀ ਸਿਲਾਈ ਆਪਣੀ ਬਾਂਹ ਦੀ ਤੇ ਮੋਢੇ ਦੀ ਵੀ ਸਹੀ ਹੈਗੀ, ਇਹਨਾਂ 'ਚ ਫਰਕ ਨਹੀਂ ਹੋਣਾ ਚਾਹੀਦਾ। ਇਸ ਤਰ੍ਹਾਂ ਆਪਾਂ ਜੀ ਹੁਣ ਸਿਲਾਈ ਲਗਾਵਾਂਗੇ।
ਤੁਸੀਂ ਦੇਖਿਓ ਜੀ, ਇਸ ਤਰ੍ਹਾਂ ਬਾਂਹ ਨੂੰ ਨਾਪਣ ਦੇ ਨਾਲ, ਇਸ ਤਰ੍ਹਾਂ ਮੋਢੇ ਦੀ ਕਟਾਈ ਕਰਨ ਦੇ ਨਾਲ ਤੇ ਬਾਂਹ ਦੀ ਕਟਾਈ ਕਰਨ ਦੇ ਨਾਲ ਬਿਲਕੁਲ ਵੀ ਆਪਾਂ ਜਦੋਂ ਬਾਂਹ ਜੜਦੇ ਹਾਂ ਆਪਣੇ ਵਲ ਨਹੀਂ ਪੈਂਦੇ ਹੈਗੇ। ਤੁਹਾਨੂੰ ਇਸ ਦੀ ਕਟਿੰਗ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਿਆ ਸੀ ਵੀ ਆਪਾਂ ਕਿੱਦਾਂ ਮਤਲਬ ਕਿ ਬਾਂਹ ਦੀ ਕਾਟ ਪਾਉਣੀ ਹੈਗੀ, ਮੋਢੇ ਦੀ ਕਾਟ ਪਾਉਣੀ ਆ। ਇੱਥੇ ਜਿੱਥੇ ਆਪਾਂ ਜੀ ਆਹ ਵਾਲਾ ਮਤਲਬ ਕਿ ਦੋਵੇਂ ਪੱਲੇ ਜੜੇ ਸੀ, ਮੋਢੇ ਵਾਲੀ ਸਿਲਾਈ ਹੈ, ਇਹਦੇ ਨੀਚੇ ਆਪਾਂ ਉਹ ਪੱਟੀ ਜਿਹੜੀ ਬਣਾਈ ਆ ਉਹ ਰੱਖ ਲੈਣੀ ਆ। ਉਹ ਪੱਟੀ ਨੀਚੇ ਰੱਖ ਕੇ ਫਿਰ ਆਪਾਂ ਸਿਲਾਈ ਲਗਾਉਣੀ ਹੈਗੀ। ਆਪਣੀ ਲੈਸ ਵੀ ਬਿਲਕੁਲ ਵੀ ਸਿਲਾਈ ਦੇ ਵਿੱਚ ਨਹੀਂ ਆਈ ਹੈਗੀ। ਲੈਸ ਦੀਆਂ ਨਿਸ਼ਾਨੀਆਂ ਲਾਉਣ ਟਾਈਮ ਇਹ ਜ਼ਰੂਰ ਤੁਸੀਂ ਧਿਆਨ ਰੱਖਣਾ ਵੀ ਆਪਣੀ ਜਿਹੜੀ ਲੈਸ ਆ ਉਹ ਮੋਢੇ ਵਾਲੀ ਸਿਲਾਈ ਦੇ ਵਿੱਚ ਨਾ ਆਵੇ। ਦੇਖੋ ਜੀ, ਨਾ ਕੋਈ ਲੈਸ ਦਾ ਕੱਪੜਾ ਵਧਿਆ ਘਟਿਆ ਤੇ ਨਾ ਹੀ ਆਪਣੀ ਬਾਂਹ ਦਾ ਤੇ ਮੋਢੇ ਦਾ ਕੱਪੜਾ ਵਧਿਆ ਘਟਿਆ। ਜੇ ਆਪਾਂ ਸਹੀ ਤਰੀਕੇ 'ਚ ਨਾਪਾਂਗੇ, ਬਿਲਕੁਲ ਵੀ ਵਾਧ ਘਾਟ ਨਹੀਂ ਹੋਊਗੀ, ਤਾਂ ਕਦੇ ਵੀ ਆਪਣਾ ਬਾਂਹ ਵਾਲਾ ਕੱਪੜਾ ਵਧੂ ਘਟੂਗਾ ਨਹੀਂ। ਕਦੇ ਵੀ ਆਪਾਂ ਨੂੰ ਜੇ ਕੱਪੜਾ ਵੱਧਦਾ ਘਟਦਾ ਵੀ ਆ, ਖਿੱਚ ਕੇ ਨਹੀਂ ਯੂਜ਼ ਕਰਨਾ ਚਾਹੀਦਾ ਵੀ ਖਿੱਚ ਕੇ ਆਪਾਂ ਸਿਲਾਈ ਲਗਾ ਲੈਂਦੇ ਆਂਗੇ, ਬਾਂਹ ਪੂਰੀ ਹੋ ਜੂਗੀ, ਐਦਾਂ ਨਹੀਂ ਲਗਾਉਣਾ ਚਾਹੀਦਾ। ਐਦਾਂ ਜੀ ਬਾਹਰਲੇ ਪਾਸੇ ਵਲ ਪੈਣ ਲੱਗ ਜਾਂਦੇ ਨੇ, ਉਹ ਬਹੁਤ ਹੀ ਬੁਰੇ ਲੱਗਦੇ ਨੇ। ਆਹ ਵਾਲਾ ਕੱਪੜਾ ਜੀ ਆਪਾਂ ਐਦਾਂ ਫੋਲਡ ਕਰ ਲੈਣਾ, ਆਹ ਇੱਧਰ ਨੂੰ ਕਰ ਲੈਣਾ, ਉੱਪਰਲਾ ਦੂਸਰੇ ਪਾਸੇ ਨੂੰ ਕੀਤਾ। ਇਹ ਆਪਾਂ ਫੋਲਡ ਕਰਕੇ ਹੀ ਸਿਲਾਈ ਲਗਾਉਣੀ ਹੈਗੀ, ਮਤਲਬ ਵਿੱਚ ਨੂੰ ਮੋੜ ਕੇ ਫਿਰ ਸਿਲਾਈ ਲਗਾਉਣੀ ਹੈਗੀ। ਜੇ ਆਪਾਂ ਵਿੱਚ ਨੂੰ ਮੋੜ ਕੇ ਸਿਲਾਈ ਨਹੀਂ ਲਾਵਾਂਗੇ ਤਾਂ ਆਪਣੀ ਬਾਂਹ 'ਚ ਵੀ ਖਿੱਚ ਪਊਗੀ ਤੇ ਕਮੀਜ਼ ਦੀ ਸਾਈਡ ਵਾਲੀ ਸਿਲਾਈ ਹੁੰਦੀ ਹੈ ਜਿਹੜੀ, ਉੱਥੇ ਵੀ ਖਿੱਚ ਪਊਗੀ। ਇਸ ਕੱਪੜੇ ਨੂੰ ਆਪਾਂ ਮੋੜ ਕੇ ਹੀ ਸਿਲਾਈ ਲਗਾਉਣੀ ਆ। ਇਹ ਵਾਲੀ ਸਿਲਾਈ ਤੁਸੀਂ ਚਾਹੋ ਤਾਂ ਡਬਲ ਕਰ ਸਕਦੇ ਹੋ ਜੀ। ਹੁਣ ਤੁਹਾਨੂੰ ਆਪਾਂ ਸਿੱਧਾ ਕਰਕੇ ਦਿਖਾਉਣੇ ਆਂਗੇ। ਦੇਖੋ, ਕੋਈ ਵਲ ਨਹੀਂ ਪਿਆ ਹੈਗਾ ਵੀ ਆਪਣੀ ਬਾਂਹ ਕਿੱਦਾਂ ਜੜੀ ਗਈ ਆ। ਆ ਦੇਖੋ ਜੀ, ਆਪਣੀ ਲੈਸ ਵੀ ਨਹੀਂ ਆਈ ਹੈਗੀ ਇਹ ਵਾਲੀ ਸਿਲਾਈ ਵਿੱਚ। ਤੇ ਆਪਣੀ ਆਹ ਦੇਖੋ, ਆਹ ਪੱਟੀ ਇਸ ਤਰ੍ਹਾਂ ਲਗਾਈ ਆ ਆਪਾਂ, ਇਸ ਤੇ ਟਿਚ ਬਟਨ ਲਗਾ ਲੈਣੇ ਨੇ। ਤੇ ਆ ਦੇਖੋ, ਬਿਲਕੁਲ ਕੋਈ ਵਲ ਨਹੀਂ ਪਿਆ ਹੈਗਾ, ਕੋਈ ਕੱਪੜਾ ਖਿੱਚਿਆ ਨਹੀਂ ਗਿਆ, ਨਾ ਬਾਂਹ ਵਾਲਾ ਕੱਪੜਾ ਤੇ ਨਾ ਹੀ ਕਮੀਜ਼ ਵਾਲਾ ਕੱਪੜਾ, ਕਿਸੇ ਕੱਪੜੇ ਨੂੰ ਖਿੱਚ ਨਹੀਂ ਪਈ। ਆਹ ਵਾਲੀ ਸਿਲਾਈ ਦੇਖੋ ਜੀ, ਬਿਲਕੁਲ ਸੇਮ ਹੋਣੀ ਚਾਹੀਦੀ ਹੈ, ਇਸ ਨੂੰ ਆਪਸ ਵਿੱਚ ਮਿਲਾ ਕੇ ਹੀ ਸਿਲਾਈ ਲਗਾਉਣੀ ਆ। ਦੇਖੋ, ਬਹੁਤ ਹੀ ਸਫਾਈ ਦੇ ਨਾਲ ਆਪਣੀ ਬਾਂਹ ਜੜੀ ਗਈ ਹੈਗੀ। ਆਪਣੀ ਕਮੀਜ਼ ਦੀ ਸਿਲਾਈ ਪੂਰੀ ਹੋ ਗਈ ਜੀ। ਹੁਣ ਆਪਾਂ ਚੁੰਨੀ ਤੇ ਲੈਸ ਲਗਾਈ ਹੈਗੀ। ਇਸ ਤਰ੍ਹਾਂ ਜੀ ਆਪਾਂ ਚੁੰਨੀ ਵੀ ਰੈਡੀ ਕੀਤੀ ਹੈ ਲੈਸ ਲਗਾ ਕੇ। ਜੇ ਤੁਸੀਂ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣਾ ਚਾਹੁੰਦੇ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕਿਉਂਕਿ ਆਪਾਂ ਰੋਜ਼ ਇੱਕ ਨਵੀਂ ਵੀਡੀਓ ਤੁਹਾਡੇ ਲਈ ਲੈ ਕੇ ਆਉਣੇ ਆਂਗੇ। ਦੇਖ ਸਕਦੇ ਹੋ ਜੀ, ਆਪਣੀ ਚੁੰਨੀ ਰੈਡੀ ਹੋ ਗਈ। ਆ ਜੀ ਆਪਣੇ ਸੂਟ ਦੀ ਲੁੱਕ। ਤੁਸੀਂ ਦੱਸੋ ਕਮੈਂਟ ਕਰਕੇ ਵੀ ਸੂਟ ਕਿੱਦਾਂ ਬਣਿਆ, ਕਲਰ ਕੰਬੀਨੇਸ਼ਨ ਸੂਟ ਦਾ ਕਿੱਦਾਂ ਗਾ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਸੂਟ ਆਪਣਾ ਸੋਹਣਾ ਲੱਗਿਆ ਹੋਵੇ ਤਾਂ please like and comment. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ।